ਨਹੀਂ, ਕੌਣ ਆਏ? ਕੀ ਲੱਗਦੀ ਤੁਹਾਡੀ?
ਦੱਸੋ ਇਹਨਾਂ ਨੂੰ, ਕੌਣ ਆ ਇਹ, ਤੁਹਾਡੇ ਕੀ ਲੱਗਦੇ?
ਤੂੰ ਹੀ ਦੱਸ।
ਦੱਸੋ।
ਘਰ ਵਾਲੇ ਹੀ ਆ।
ਘਰ ਵਾਲਾ ਵਾ? ਅੱਜ ਗਏ ਦੁਕਾਨ ਪਰ ਨਾਸੀ ਦਿਆ ਜੀ। ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਾਓ। ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਠੀਕ ਆ। ਆ ਜਾਓ। ਸਰਵਣ, ਪਾਣੀ ਫੜ ਕੇ ਲਿਆ ਬਾਬਾ ਜੀ ਉਹਨਾਂ ਲਈ। ਆਹ ਸਾਹਮਣੇ ਜੀ। ਆਹ ਉਰਲੇ ਬੰਨੇ ਚੱਲ ਜਾਓ। ਆ ਫੜੀ ਸੀ ਸਾਹਿਬ। ਵੇਖਿਓ ਮਾਤਾ, ਪਛਾਣਿਓ ਭਲਾ। ਖੁਸ਼ ਹੋ ਗਈ।
ਅੱਛਾ।
ਆ ਜਾਓ। ਕੌਣ ਮਾਤਾ ਇਹ? ਕੌਣ ਹੈ?
ਇਹ ਆਪਣੇ, ਮੈਂ ਤਾਂ ਮੇਲੇ ਦਾ ਕਰਕੇ ਆਈ।
ਨਹੀਂ, ਆਹ ਕੌਣ ਆ? ਕੌਣ ਹੈ, ਪਛਾਣਿਆ?
ਆਹੋ, ਤੇ ਮੈਨੂੰ ਲੈਣ ਆਏ।
ਨਹੀਂ, ਕੌਣ ਆ ਇਹ? ਕੀ ਲੱਗਦੀ ਤੁਹਾਡੀ?
ਦੱਸੋ ਇਹਨਾਂ ਨੂੰ, ਕੌਣ ਆ ਇਹ, ਤੁਹਾਡੇ ਕੀ ਲੱਗਦੇ?
ਤੂੰ ਹੀ ਦੱਸ।
ਦੱਸੋ।
ਘਰ ਵਾਲੇ ਹੀ ਆ।
ਘਰ ਵਾਲਾ ਵਾ? ਅੱਛਾ, ਅੱਛਾ।
ਤੇ ਮੈਂ ਕੌਣ ਆ?
ਭੈਣ ਹੀ ਆ।
ਕੀ ਲੱਗਦੀ ਤੇਰੀ ਮੈਂ? ਇਹਦੀ ਕੀ ਲੱਗਦੀ?
ਭੈਣ।
ਅੱਛਾ, ਭੈਣ ਤੁਹਾਡੀ ਨਨਾਣ ਨੇ। ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀ?
ਇਹ ਮੇਰੀ ਭਰਜਾਈ।
ਅੱਛਾ, ਅੱਛਾ ਜੀ। ਆ ਜਾਓ, ਬਹਿ ਜਾਓ।
ਤੁਹਾਡੀ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ।
ਬਾਬਾ ਜੀ, ਮਤਲਬ ਨਾ ਮੇਲਾ ਦੇਖਣ ਆਉਂਦੇ ਤਲਵੰਡੀ, ਉੱਥੇ ਮੇਰੇ ਹੈਗੇ ਮਾਮੇ ਸਹੁਰੇ।
ਅੱਛਾ ਜੀ।
ਮਾਸੀ ਸੱਸ।
ਆ ਜਾਓ, ਇੱਥੇ ਆ ਜਾਓ।
ਉੱਥੋਂ ਅੱਗੇ ਮਤਲਬ ਨਾ, ਕੋਈ ਨਹੀਂ ਜੀ।
ਹਾਂਜੀ।
ਮੇਲਾ ਵੇਖ ਕੇ ਇੱਕੇ ਦਿਨ ਵਾਪਸ ਚੱਲ ਜਾਂਦੇ ਹੁੰਦੇ।
ਅੱਛਾ ਜੀ।
ਐਤਕੀਂ ਪਤਾ ਨਹੀਂ ਕੀ ਗੱਲਬਾਤ ਹੋਈ ਆ।
ਨਹੀਂ, ਜਦੋਂ ਮੈਂ ਤੁਰਨਾ ਤੇ ਇਹਨੇ ਕਹਿਣਾ ਤੂੰ ਕਿਉਂ ਗਈ? ਲੈ ਜਾਣਾ ਕਿ ਮੈਂ ਸਾਰੇ, ਪਹਿਲਾਂ ਮੈਂ ਤਲਵੰਡੀ ਆਉਣਾ, ਤਲਵੰਡੀ ਆਣਾ, ਫੇਰ ਗੋਇੰਦਵਾਲ, ਫਤਿਹਾਬਾਦ, ਫੇਰ ਸੋਹਲੀ ਆਉਣਾ, ਸੋਹਲਾਂ ਤੋਂ ਫੇਰ ਇੱਥੇ ਜਾਣਾ, ਨੌਰੰਗਾਬਾਦ ਜਾਣਾ।
ਮੇਲਾ ਇੱਕੇ ਥਾਂ ਹੀ ਹੁੰਦਾ, ਰੱਬ ਜਿੱਥੇ ਨਾ ਇੱਕੋ ਥਾਂ ਹੀ ਹੁੰਦਾ, ਉੱਥੇ ਮੁੜ ਜਾਈਦਾ ਜੀ।
ਹਾਂਜੀ।
ਨਾ, ਇਹਨੇ ਕਹਿ ਦੇਣਾ ਤੂੰ ਕਿਉਂ ਗਈ ਆ?
ਭਾਵੇਂ ਆਨੰਦਪੁਰ ਜਾਓ, ਭਾਵੇਂ ਕਿਤੇ ਵੀ ਜਾਓ, ਭਾਵੇਂ ਬਾਰਡਰ ਤੇ ਜਾਓ, ਕਿ ਭਾਈ
ਇਹ ਨਾ, ਮੈਂ ਜੇ ਇਹਨਾਂ ਨੂੰ ਲੈ ਕੇ ਆਉਣ ਡਿਆ ਸੀ, ਮੈਨੂੰ ਅੱਧਾ ਘੰਟਾ ਹੋਇਆ ਜੇ ਆਏ ਨੂੰ।
ਉਹ ਰਾਜਾ
ਹਾਂਜੀ, ਹਾਂਜੀ।
ਅੱਜ ਸ਼ਾਮੀ ਮੈਨੂੰ ਫੋਨ ਆਉਂਦਾ ਵਾ ਉੱਥੋਂ, ਪਿੰਡ ਸੋਹਲ ਤੋਂ।
ਹਾਂਜੀ।
ਸੋਹਲ ਦਾ ਤੁਹਾਨੂੰ ਪਤਾ ਹੀ ਹੋਣਾ, ਸੋਹਲਾਂ ਦਾ।
ਹਾਂਜੀ, ਹਾਂਜੀ।
ਉੱਥੋਂ ਫੋਨ ਆਉਂਦਾ ਕਿ ਕੋਈ ਮਾਤਾ ਵਾ, 5-6 ਦਿਨ ਹੋ ਗਏ ਆ, ਪਿੰਡ ਦੀ ਫਿਰਨੀ ਦੇ ਉੱਤੇ ਝੁੱਗੀ ਬਣਾ ਕੇ ਰਹਿਣ ਡਈ ਆ।
ਹਾਂਜੀ, ਹਾਂਜੀ। ਠੀਕ ਆ ਜੀ।
ਮਤਲਬ ਕਿ ਤਰਪਾਲ ਜਿਹੀ ਵਿਛਾਈ, ਉੱਥੇ ਰਹਿਣ ਡਈ ਆ।
ਝੁੱਗੀ ਤੁਸੀਂ ਬਣਾਈ?
ਹਾਂ।
ਹਾਂ।
ਅੱਛਾ।
ਅੱਛਾ।
ਉਹ ਉੱਥੇ ਸੋਹਲੀ।
ਤੇ
ਕਿੱਦਾਂ ਤੂੰ ਬਣਾ ਲਈ ਆਪੇ ਹੀ? ਪੈਸੇ ਹੈਗੇ?
ਅੱਛਾ, ਮੇਰੀ ਸੁਣ ਇੱਕ ਮਿੰਟ। ਜਦੋਂ ਘਰ ਤੇਰਾ ਚੰਗਾ ਭਲਾ ਵਾ,
ਨਹੀਂ ਤਾਂ ਜਦੋਂ ਜਾਣਾ ਤੇ ਤੂੰ ਕਹੀ ਜਾਣਾ, ਤੂੰ ਕਾਹਤੇ ਗਈ ਸੀਗੀ?
ਕੀ ਲੱਭਾ ਹੁਣ ਦੱਸ, ਇੱਕ ਮਿੰਟ ਸੁਣੀਂ ਨਾ। ਕੀ ਲੱਭਾ ਤੈਨੂੰ, ਮਤਲਬ ਮੇਲੇ ਵਿੱਚੋਂ ਕੀ ਲੱਭਾ? ਦਿਖਾ ਦੇ ਮੈਨੂੰ। ਮੰਨ ਜੂ ਤੈਨੂੰ ਮੈਂ ਜੇ ਤੂੰ ਕੋਈ ਦਿਖਾ ਦੇ ਮੇਲੇ 'ਚ ਤੈਨੂੰ ਕੁਛ ਲੱਭਾ।
ਲੈ ਤਾਂ ਉਹਦਾ ਨਹੀਂ, ਤਾਂ ਉਹਦਾ
ਜੇ ਤੂੰ ਮੱਥਾ ਟੇਕਣਾ ਉਸ ਰੱਬ ਨੂੰ, ਤੂੰ ਤਲਵੰਡੀਓਂ ਮੱਥਾ ਟੇਕ ਕੇ ਸਤਿਕਾਰ ਧੀਆਂ ਪੁੱਤਾਂ ਦੀ ਸੁੱਖ ਸ਼ਾਂਤੀ ਮੰਗ ਕੇ ਤੇ ਵਾਪਸ ਚੱਲ ਜਾ। ਕੋਈ ਜ਼ਰੂਰੀ ਥੋੜੀ ਸਾਰਾ ਮੇਲਾ ਤੂੰ ਸਾਰਾ ਥਾਂ ਜਾ ਕੇ ਦੇਖਣਾ, ਕੱਲੀ ਹੈਗੀ, ਚਾਹੇ ਤੇਰਾ ਪਰਿਵਾਰ ਨਾਲ ਹੋਵੇ।
ਸਰਵਣ, ਪਾਣੀ ਫੜੀਂ, ਬਾਬੇ ਖਾਲਸਾ।
ਆਪਾਂ ਸੁਖੀ ਆ ਜੀ, ਕਿਸੇ ਗੱਲਬਾਤ ਦੀ ਫੇਰ।
ਬਾਬਾ ਜੀ, ਆ ਜਾਓ, ਬਹਿ ਜਾਓ।
ਨਹੀਂ, ਇਹ ਨਾ ਥੋੜੀ ਜਿਹੀ ਦਿਮਾਗੀ ਵੀ ਸਹੀ ਨਹੀਂ ਲੱਗਦੀ।
ਹੈਗੀ ਨਹੀਂ ਜੀ, ਹਾਂਜੀ।
ਹਾਂਜੀ। ਇਹ ਕਦੋਂ ਕਦੇ ਆਏ ਘਰੋਂ?
ਇਹ ਅੱਜ 3 ਤਰੀਕ ਤੋਂ ਪਹਿਲਾਂ ਦੀ ਆਈ।
ਅੱਛਾ, ਤੇ ਲੱਭਿਆ ਲੁੱਭਿਆ ਫਿਰ ਇਹਨਾਂ ਨੂੰ?
ਹਾਂਜੀ, ਲੱਭਦੇ ਹਟੇ।
ਅੱਛਾ ਜੀ।
ਬਹੁਤ ਅਸੀਂ ਤਾਂ ਘੁੰਮੇ ਮਹਾਰਾਜ।
ਪਾਸ਼ੋ, ਆ ਗੱਡੀ ਇਹਦੇ ਮਗਰ ਹੀ ਰਹੀ ਆ।
ਵਾਹਿਗੁਰੂ।
ਮੁੰਡਾ ਨਾ ਕਿਸੇ ਨੇ ਜਿੱਦਾਂ ਵੀ ਇਹਨਾਂ ਦਾ ਬੇਟਾ ਵੀ ਹੈ ਇੱਕ, ਦੋ ਗੁੱਡੀਆਂ ਵਿਚਾਰੀਆਂ ਆਪਾਂ ਗਰੁੱਪ 'ਚ ਜਿੱਦਾਂ ਵਿਆਹ ਕਰ ਦਿੱਤੇ ਇਹਨਾਂ ਦੇ।
ਇੱਥੇ ਆ ਜਾਓ, ਇੱਥੇ ਆ ਜਾਓ, ਲੱਗੇ। ਹਾਂਜੀ।
ਤਾਂ ਮੁੰਡਾ ਨਾ ਜਿੱਦਾਂ ਕਿਸੇ ਨਾਲ ਢੋਲ ਵਜਾਉਣ ਜਾਂਦਾ ਸੀ।
ਹਾਂਜੀ।
ਉਹਨੇ ਮੁੰਡੇ ਨੇ ਇਹਨੂੰ ਨਸ਼ੇ ਪੱਤੇ ਤੇ ਲਾ ਦਿੱਤਾ।
ਅੱਛਾ, ਮੁੰਡਾ।
ਤੇ ਉਹ ਹੁਣ ਵਿਚਾਰੇ ਨੂੰ 2-3 ਸਾਲ ਹੋ ਗਏ ਜੇਲ੍ਹ।
2 ਸਾਲ ਹੋ ਗਏ ਜੇਲ੍ਹ ਚ ਉਹਨੂੰ ਉਡਾਇਆ।
ਇਹਨੂੰ ਅਸੀਂ ਕਹੀਦਾ, ਇਹਨੂੰ ਮੈਂ ਕਹੂੰਗੀ ਕਿ ਤੂੰ ਜੋਤੀ ਨੂੰ ਕਹੂਗੀ ਇਹ ਨਾ ਮੇਰਾ ਜੋਤੀ ਦਾ ਆਇਆ ਹੋਇਆ, ਆਵੇ ਘਰੇ ਹੀ ਆ।
ਉਹ ਮੁੰਡੇ ਹੰਬੋਵਾਲੋਂ ਜੀ।
ਉਹਨੂੰ ਮੈਂ ਬੜੇ ਚਿਰ ਦਾ ਛੁਡਾ
ਬਾਜੀਗਰ ਮੁੰਡੇ ਆ ਜੀ। ਸਾਡਾ ਕੰਮ ਮੇਰਾ ਬਹੁਤ ਚੱਲਦਾ, ਜ਼ਿਮੀਂਦਾਰ, ਜੱਟ, ਬਾਹਮਣ ਸਾਰੇ ਮੈਨੂੰ ਖੜਦੇ ਸੀ। ਮੈਂ ਪਹਿਲਾਂ ਢੋਲ ਵਜਾਉਂਦਾ ਸੀ।
ਹਾਂਜੀ।
ਤੇ ਜਾਗੋ ਕਢਾਉਣੀਆਂ, ਵਧੀਆ ਪ੍ਰੋਗਰਾਮ ਕਰਕੇ ਉਹਨਾਂ, ਫਿਰ ਮੇਰਾ ਮੁੰਡਾ ਵੀ ਸਿੱਖ ਗਿਆ। ਉਹਨਾਂ ਨੂੰ ਲਾਗਤਬਾਜ਼ੀ ਹੋ ਗਈ ਵੀ ਇਹਨਾਂ ਦਾ ਕੰਮ ਬਹੁਤ ਚੜ੍ਹਿਆ ਵਾ, ਤੇ ਉਹਨਾਂ ਡੀਜੇ ਤੇ ਇਹਨੂੰ ਗਜਾ ਲਿਆ, ਡੀਜੇ ਬਹੁਤ ਸਿਖਾਵਾਂਗੇ ਇਹਨੂੰ ਤੇ ਇਹ ਵੱਧ ਕਮਾਈ ਕਰੂਗਾ। ਮੈਂ ਕਿਹਾ ਪੁੱਤ ਨਹੀਂ, ਤੂੰ ਰਹਿਣ ਦੇ, ਤੇ ਉਹ ਮੁੰਡੇ ਨੂੰ ਪੱਟ ਲਿਆ ਉਹਨਾਂ। ਤੇ ਮੁੰਡੇ ਨੂੰ ਉਹਨਾਂ ਇਹੋ ਜਿਹਾ ਫਸਾਇਆ ਵਾ ਵੀ ਕਹਿਣ ਵਾਲੀ ਗੱਲ ਨਹੀਂ।
ਘਰ ਦੇ ਵਿੱਚ
ਇਹ ਉਦੋਂ ਦੀ ਕਮਲੀ ਹੋਈ ਪਈ ਆ ਜੀ।
ਇਹ ਤੇ ਬਹਿੰਦੇ ਨਹੀਂ ਸੀ ਸਾਡੇ ਨਾਲ। ਮੈਂ ਘੰਟਾ ਇੱਕ ਸਿਰ ਖਪਾਈ ਕੀਤੀ।
ਹਾਂਜੀ, ਹਾਂਜੀ।
ਪਹਿਲਾਂ ਇਹਨਾਂ ਤੋਂ ਕੀ ਕੀਤਾ ਕਿ ਮੈਂ ਇਹਨਾਂ ਤੋਂ ਪੁੱਛਿਆ ਵੀ ਪਿੰਡ ਕਿਹੜਾ। ਚਲੋ ਪਿੰਡ ਇਹਨਾਂ ਦੱਸ ਦਿੱਤਾ। ਉਹ ਫਿਰ ਨੈੱਟ ਤੋਂ, ਫੋਨ ਤੋਂ ਕੱਢ ਕੇ ਤੁਹਾਡੇ ਪਿੰਡ ਦਾ ਮੈਂ ਕਿਸੇ ਵੀਰ ਦਾ ਨੰਬਰ ਕੱਢਿਆ, ਜਿਨ੍ਹਾਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਵੀ ਹਾਂ, ਮਾਤਾ ਸਾਡੇ ਪਿੰਡੋਂ ਹੀ ਆ। ਪਰ ਉਹ ਆਖਣ ਵੀ ਘਰੇ ਕੋਈ ਰਹਿੰਦਾ ਨਹੀਂ ਆ, ਮੈਨੂੰ ਪਤਾ ਨਹੀਂ। ਨਹੀਂ, ਮਾਤਾ ਜਾਣਦਾ ਨਹੀਂ ਸੀਗਾ। ਇਹ ਕੀ ਹੁੰਦਾ ਕਿ ਇਹਨਾਂ ਨੇ ਪਿੰਡ ਦਾ ਨਾਂ ਦੱਸ ਦਿੱਤਾ ਇਹਨਾਂ। ਪਿੰਡ ਦੇ ਨਾਂ ਤੋਂ ਮੈਂ ਨੈੱਟ ਤੇ ਸਰਚ ਮਾਰੀ, ਨੈੱਟ ਤੇ, ਹਨਾ। ਹਾਂਜੀ।
ਹਾਂਜੀ, ਵਧੀਆ ਮੁੰਡੇ ਜੀ।
ਤੇ ਉਹਦਾ ਵੀਰ ਦਾ ਨੰਬਰ ਲੱਭਿਆ, ਫਿਰ ਉਹਨੂੰ ਫੋਨ ਲਾਇਆ। ਚਲੋ ਉਹਨੇ ਦੱਸ ਦਿੱਤਾ ਕਿ ਵੀਰ ਜੀ ਵੀ ਇਹਨਾਂ ਦਾ ਵੀ ਮੇਰੇ ਪਿੰਡ ਦੀ ਹੈ ਮਾਤਾ। ਮੈਂ ਪਰਿਵਾਰ ਨੂੰ ਹਾਂਜੀ।
ਅੱਛਾ, ਇਹ ਵੇਖਿਆ, ਇੱਕ ਗੱਲ ਹੋਰ। ਇਹਨੂੰ ਮੈਂ ਪੁੱਛਣਾ, ਮੈਂ ਤੇਰਾ ਕੀ ਲੱਗਦਾ?
ਹਾਂਜੀ।
ਤੂੰ ਭਾਜੀ ਆ ਸਾਡਾ।
ਭਾਈ ਕਹਿਣਾ ਨਹੀਂ, ਚਾਚਾ ਲੱਗਦਾ ਜੀ।
ਸਕਾ ਚਾਚਾ ਇਹਦਾ ਮੈਂ।
ਅੱਛਾ।
ਤੇ ਕਹਿਣਾ ਚਾਚਾ ਸਹੁਰਾ। ਸਾਰੇ ਚਾਚਾ ਭਾਈ ਕਹਿੰਦੀ ਆ, ਚਾਚੀਆਂ ਨੂੰ ਭੈਣ।
ਮਾਤਾ ਜੀ, ਕੌਣ ਹੈ ਇਹ?
ਚਾਚਾ।
ਚਾਚਾ। ਇਹ ਤੇ ਗੱਡੀ 'ਚ, ਨਾਂ ਕੀ ਇਹਨਾਂ ਦਾ?
ਹੋ ਜਾ।
ਪਤਾ ਹੀ ਆ ਸਾਰਾ ਵੇਲਾ।
ਹੰਸਰਾਜ
ਚਲ ਕੋਈ ਨਹੀਂ, ਛੱਡੋ ਨਹੀਂ।
ਇਹ ਤੇ ਗੱਡੀ 'ਚ ਨਹੀਂ ਬਹਿੰਦੇ।
ਅੱਛਾ ਜੀ, ਨਹੀਂ।
ਮਹਾਂ ਕਿਤੇ ਫਿਰ ਧੱਕੇ ਨਾਲ ਥੋੜਾ ਸਾਨੂੰ ਧੱਕਾ ਕਰਨਾ ਪਿਆ ਵੀ ਗੱਡੀ 'ਚ ਬਹਿੰਦੇ ਨਹੀਂ ਸੀਗੇ।
ਠੀਕ ਹੈ।
ਤੇ ਹੁਣ ਐਡਰੈਸ ਲੱਭ ਗਿਆ ਸੀਗਾ।
ਇਹ ਵਿਚਾਰੇ ਪਤਾ ਕੀ ਗੱਲ ਹੈ, ਨਹੀਂ ਏਦਾਂ ਦੇ।
ਹਾਂਜੀ।
ਮਾੜੇ ਕਰਮਾਂ ਚ ਨਹੀਂ।
ਹਾਂਜੀ।
ਹੈਗੇ ਤਾਂ ਵਧੀਆ ਆ, ਪਰ ਇਹਨਾਂ ਨੇ ਨਾ ਬਾਬੇ ਦੇ ਦਾਨੇ ਵਾਲੀ ਜਗ੍ਹਾ ਤੇ ਇਹਨਾਂ ਨੇ ਮਤਲਬ ਸਹੁੰ ਖਾਧੀ ਕਿ ਅਸੀਂ ਵਿਆਹ ਨਹੀਂ ਕਰਾਉਣਾ।
ਅੱਛਾ ਜੀ।
ਇਹਦੇ ਪੇਕਿਆਂ ਨੇ ਵਿਆਹ ਤਾਂ ਸੁਲਤਾਨਪੁਰ ਦੇ ਆ ਇਹ, ਫਰੀਸਰਾ ਇਹਨਾਂ ਦਾ ਪਿੰਡ ਵਾ।
ਹਾਂਜੀ, ਹਾਂਜੀ।
ਸੁਲਤਾਨਪੁਰ ਫਰੀਸਰਾ ਬਾਬੇ ਬੇਰ ਸਾਹਿਬ ਦੇ ਜਾਂਦੇ ਆ, ਇਹਨਾਂ ਦੇ ਲੋਹੀਆਂ ਤੋਂ ਜਾਂਦੀ ਐ, ਏਦਾਂ ਸੜਕ ਮੁੜ ਜਾਂਦੀ।
ਕੀ ਹੁਕਮ ਹੈ ਪਾਤਸ਼ਾਹ ਹੁਣ?
ਤੇ ਹੁਕਮ ਮਾਤਾ ਜੀ, ਸਾਡਾ ਕੰਮ ਸੀਗਾ ਪਰਿਵਾਰ ਨਾਲ ਮਿਲਾਉਣਾ। ਠੀਕ ਹੈ ਜੀ।
ਚੜ੍ਹਦੀ ਕਲਾ।
ਤੇ ਉਹ ਹੁਣ ਅੱਗੇ ਤੁਹਾਡੀ ਇੱਛਾ ਵਾ, ਕਿਉਂਕਿ ਭੈਣ ਤੇ ਪਰਿਵਾਰ 'ਚ ਹੀ ਜਾਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂ, ਅਸੀਂ ਅੱਜ ਇਹਨੂੰ ਲੱਭ ਕੇ ਤੇ ਅਸੀਂ ਆਖੀਏ ਵੀ ਸਾਡੀ ਹੱਕ ਜਤਾਈਏ, ਉਹ ਵਧੀਆ ਗੱਲ ਨਹੀਂ ਹੈ।
ਤੁਹਾਡੇ ਹੀ ਪ੍ਰੋਗਰਾਮ ਵੀ ਅਸੀਂ ਦੇਖਦੇ ਹਾਂ, ਮਤਲਬ ਇਹ ਨਹੀਂ ਗੱਲ ਇੱਕ ਨਹੀਂ।
ਹਾਂਜੀ।
ਸਾਰੇ ਨੈਟਾਂ ਤੇ ਦੇਖੀਦਾ ਜੀ।
ਧੰਨਵਾਦ ਤੁਹਾਡਾ ਜੀ।
ਕੰਮ ਦੇਖਦੇ ਸਾਰਾ
ਚਲੋ।
ਸਰ, ਚਾਹ ਬਣਾ ਥੋੜ੍ਹੀ, ਦੁੱਧ ਹੈਗਾ? ਗੱਡੀ ਚੋਂ ਕੱਢ, ਗੱਡੀ ਚ ਪਿਆ।
ਭਲੇ ਵਾਲੇ ਵੀ ਹੁੰਦੇ ਆ।
ਹਲੇ ਮਾਤਾ।
ਭਲੇ ਕੋਈ ਕਰਨ ਵਾਲੇ।
ਨਹੀਂ, ਭਲਾ ਮਾਤਾ ਜੀ, ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਵਾਂ, ਜਿਵੇਂ ਹੁਣ ਅਸੀਂ ਵੀਡੀਓ ਬਣਾਉਣ ਡਏ ਆ, ਸਾਡੀ ਵੀਡੀਓ ਵੇਖਦੇ ਸੀ 16 ਪਿੰਡ ਦੇ ਵੀਰ।
ਹਾਂਜੀ, ਹਾਂਜੀ।
ਠੀਕ ਹੈ, ਉਹ ਪਿੱਛੋਂ ਮਰਾਨ ਸਾਡੇ ਪਿੰਡ ਦੇ ਹੀ ਆ ਉਹ।
ਹਾਂਜੀ, ਹਾਂਜੀ।
ਉਹ ਵੀਡੀਓ ਵੇਖਦੇ ਸੀਗੇ ਤੇ ਅੱਜ ਉਹਨਾਂ ਨੇ ਵੇਖਿਆ ਵੀ ਆਹ ਮਾਤਾ ਯਾਰ ਲਵਾਰਸ ਤੁਰੀ ਫਿਰਦੀ ਆ ਤੇ ਆਪਾਂ ਉਹ ਵੀਰ ਨੂੰ ਫੋਨ ਕਰੀਏ। ਹਾਂ, ਉਹਨਾਂ ਮੈਨੂੰ ਫੋਨ ਕਰਕੇ ਸੱਦਿਆ ਸੀਗਾ। ਮੈਨੂੰ ਨਹੀਂ ਮਾਤਾ ਮਿਲੇ, ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਮਤਲਬ ਕਿ ਮਾਤਾ ਨੂੰ ਵੇਖ ਕੇ, ਲੱਭ ਕੇ ਤੇ ਮੈਨੂੰ ਫੋਨ ਕੀਤਾ। ਤੇ ਚਲੋ।
ਇਹਨਾਂ ਵਾਸਤੇ ਵਾਹਿਗੁਰੂ ਮੈਂ ਨਾ, ਜਦੋਂ ਮੈਂ ਡਰਾਈਵਰ ਸੀਗਾ, ਇਹਨਾਂ ਵਾਸਤੇ ਮੈਂ ਸਾਧ ਹੋਇਆ ਪਿਆ ਵਾਂ।
ਹਾਂਜੀ।
ਅੱਜ ਦੀ ਨਹੀਂ ਗੱਲ, ਕਈ ਸਾਲ ਹੋ ਗਏ, ਪਤਾ ਕੀ?
ਸਰਵਣ, ਸਰਵਣ, ਪਾਣੀ ਹੋਰ ਦੇ।
ਮਤਲਬ ਨਾ ਇਹ ਇਹਨਾਂ ਦੇ ਪਿੱਛੇ ਕੋਈ ਫਕੀਰ ਜਿਹੜੇ ਨਾ ਦਾਤੇ ਆ, ਉਹ ਨਹੀਂ ਇਹਨਾਂ ਨੂੰ ਮਤਲਬ ਰੁਕਣ ਦਿੰਦੇ।
ਸਰਵਣ, ਪਾਣੀ ਦੇ ਹੋਰ।
ਇਹਨਾਂ ਦੇ ਘਰਦਿਆਂ ਨੇ ਨਾ, ਮਾਮੇ ਸਹੁਰੇ ਮੇਰੇ ਨੇ ਇਹਨਾਂ ਦੇਗਾਂ ਦੇ ਕੇ ਇਹਨਾਂ ਦਾ ਵਿਆਹ ਕਰਾਤਾ, ਪਰ ਇਹ ਦਾਨੇਵਾਲ।
ਹਾਂ, ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਮਾਤਾ ਜੀ ਨੂੰ ਪਿੰਡ ਸੋਹਲ ਤੋਂ ਲੈ ਕੇ ਆਏ ਸੀਗੇ। ਜਿੱਦਾਂ ਵੀਡੀਓ 'ਚ ਦੱਸਿਆ ਸੀਗਾ ਕਿ ਦਿਮਾਗੀ ਹਾਲਤ ਸਹੀ ਨਹੀਂ ਆ ਤੇ ਸੋਹਲ ਪਿੰਡ ਦੇ ਇਦਾਂ ਗਲੀਆਂ ਦੇ ਵਿੱਚ ਘਰ ਘਰ ਜਾ ਕੇ ਇਹ ਪੈਸੇ ਮੰਗਦੇ ਸੀ ਕਿਉਂਕਿ ਦਿਮਾਗੀ ਹਾਲਤ ਨਹੀਂ ਸਹੀ। ਚਲੋ, ਮੈਂ ਧੰਨਵਾਦ ਕਰਦਾ ਵਾਂ ਸੋਹਲ ਪਿੰਡ ਦੇ ਵੀਰਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਤੇ ਆਪਾਂ ਮਾਤਾ ਨੂੰ ਲੈ ਕੇ ਆਏ ਤੇ ਐਡਰੈਸ ਪਤਾ ਕੀਤਾ ਤੇ ਇਹਨਾਂ ਦਾ ਕਿਹੜਾ ਪਿੰਡ ਦੱਸਿਆ ਸੀਗਾ? ਫੱਤੂ ਚੱਕ ਪਿੰਡ ਨਿਕਲਿਆ ਸੀਗਾ ਤੇ ਜ਼ਿਲ੍ਹਾ ਕਪੂਰਥਲਾ। ਤੇ ਹੁਣ ਰਾਤ ਦੇ ਲਗਭਗ 11, 11:30 ਵਜੇ ਦਾ ਟਾਈਮ ਹੋ ਗਿਆ ਵਾ, 11 ਮਾਰਚ, ਦਿਨ ਸੋਮਵਾਰ ਆ। ਤੇ ਜਦੋਂ ਸਾਡੀ ਪਰਿਵਾਰ ਨਾਲ ਗੱਲ ਹੋਈ ਤੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਵੀਰ ਜੀ ਵੀ ਅਸੀਂ ਕਾਫੀ ਦਿਨ ਹੋ ਗਏ ਇਹਨਾਂ ਨੂੰ ਲੱਭ ਰਹੇ ਹਾਂ ਤੇ ਕਿਉਂ ਨਾ, ਕਿਉਂਕਿ ਅਸੀਂ ਦਿਨ ਰਾਤ ਇੱਕ ਕਰ ਛੱਡਿਆ ਵਾ, ਸਾਡਾ ਹੁਣ ਦਿਨ ਮਤਲਬ ਕਿ ਰਾਤ ਨਹੀਂ ਸਾਡੀ ਲੰਘਣੀ। ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਰਾਤ ਹੀ ਆਣ ਕੇ ਆਂਟੀ ਜੀ ਨੂੰ ਇਹ ਲੈਣ ਆਏ ਆ। ਆਹ ਜਿਹੜੇ ਭਾਈ ਸਾਹਿਬ ਜੀ ਇਹਨਾਂ ਦੇ ਪਤੀ ਪਰਮੇਸ਼ਰ ਨੇ ਤੇ ਆਹ ਇਹਨਾਂ ਦੇ ਨਨਾਣ ਜੀ ਤੇ ਆਹ ਜਿਹੜੇ ਸਿੰਘ ਸਾਹਿਬ ਜੀ ਬੈਠੇ ਨੇ, ਇਹ ਇਹਨਾਂ ਦੇ ਚਾਚਾ ਸਹੁਰਾ ਜੀ ਨੇ। ਤੇ ਮੈਂ ਧੰਨਵਾਦ ਕਰਦਾ ਵਾਂ ਸੰਗਤ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਇਹੋ ਜਿਹੇ ਵਿਛੜਿਆਂ ਮਾਤਾ ਦੇ ਪਰਿਵਾਰਾਂ ਨਾਲ ਮੇਲ ਹੁੰਦੇ ਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ।
ਗ੍ਰੈਂਡ।
ਆਪਣਾ ਪਿਆਰ ਵਾਪਸ ਪਾਓ।
ਨੌਕਰੀ, ਕਾਰੋਬਾਰ।
ਪਤੀ ਪਤਨੀ ਚ ਝਗੜਾ।
ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਖੋਇਆ ਪਿਆਰ ਵਾਪਸ ਪਾਉਣਾ।
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੜ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।